ਲੰਘੇ ਰੋਜ਼ ਹੋਏ punjab bandh ਨੂੰ ਸਫਲ ਕਿਵੇਂ ਕਿਹਾ ਜਾ ਸਕਦਾ ਹੈ? ਸਫਲ ਤਾਂ ਤਾਂ ਹੁੰਦਾ ਜੇ ਇਹਦੇ ਵਿੱਚੋਂ ਸੰਘਰਸ਼ਮਈ ਧਿਰਾਂ ਨੂੰ ਕੁਝ ਹਾਸਲ ਹੁੰਦਾ। ਹਾਸਲ ਤਾਂ ਮੇਰੀ ਜਾਚੇ ਉਹਨਾਂ ਨੇ ਇਹ ਕੀਤਾ ਕਿ ਪੰਜਾਬ ਦੇ ਕੁਝ ਹੋਰ ਲੋਕਾਂ ਦੀ ਮੁਖਾਲਫਤ ਜ਼ਰੂਰ ਖੱਟ ਲਈ ਹੈ।
ਬੱਚੇ ਕਿੱਥੇ ਜਾਵਾਂਗੇ ਅਸੀਂ? ਸਾਡੇ ਕਰਜ਼ੇ ਮਾਫ ਹੁੰਦੇ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਐਡੀ ਐਡੀ ਫੋਰਚੂਨ, ਐਡੀ ਐਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ, ਕਾਹਦੇ ਕਿਸਾਨ ਹੋ ਤੁਸੀਂ?
ਪੰਜਾਬ ਨੂੰ ਤਾਂ ਗਾਜ਼ਾ ਪੱਟੀ ਵਾਂਗੂ ਚਾਰੇ ਪਾਸਿਓਂ ਘੇਰਿਆ ਜਾ ਚੁੱਕਾ ਹੈ। ਪੰਜਾਬ ਦਾ ਤਾਂ ਮੁੱਖ ਮੰਤਰੀ ਇਹ ਗੱਲ ਕਹਿੰਦਾ ਹੈ ਕਿ ਬਾਘੇ ਨਾਲੋਂ ਜ਼ਿਆਦਾ ਤਾਰਾਂ ਸ਼ੰਭੂ ਵਾਲੇ ਪਾਸੇ ਲੱਗੀਆਂ ਨੇ। ਪੰਜਾਬ ਨੂੰ ਤਾਂ ਕੋਈ ਯੋਗੀ ਵਰਗਾ ਚਾਹੀਦਾ ਹੈ। ਇਹ ਗੱਲ ਐਵੇਂ ਨਹੀਂ ਆ ਰਹੀ, ਇਹਦੇ ਪਿੱਛੇ ਕੁਛ ਨਾ ਕੁਛ ਕੋਈ ਨਾ ਕੋਈ ਨੈਰੇਟਿਵ ਤਿਆਰ ਹੋ ਰਿਹਾ। ਪੰਜਾਬ ਨੂੰ ਚਾਰੇ ਪਾਸਿਓਂ ਘੇਰਿਆ ਜਾ ਚੁੱਕਾ ਹੈ। ਪੰਜਾਬ ਦੇ ਲੋਕਾਂ ਨੂੰ ਇੱਕ ਦੂਜੇ ਦੇ ਗਲ ਪੈਣ ਤੇ ਹੀ ਮਜਬੂਰ ਕਰ ਦਿੱਤਾ ਗਿਆ ਹੈ। ਤੇ ਜੇਕਰ ਹਜੇ ਵੀ ਸਾਡੇ ਲੀਡਰਾਂ ਨੇ ਬੈਠ ਕੇ, ਸਾਡੇ ਇੰਟੈਲੈਕਚੁਅਲ ਲੋਕਾਂ ਦੇ ਨਾਲ ਬੈਠ ਕੇ ਸਲਾਹ ਮਸ਼ਵਰੇ ਨਹੀਂ ਕਰਨੇ, ਤਾਂ ਫੇਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ dev INDER SINGH। ਦੋਸਤੋ, ਜਿਵੇਂ ਆਪਾਂ ਸਵੇਰੇ ਜ਼ਿਕਰ ਕੀਤਾ ਸੀ ਕਿ ਪੰਜਾਬ ਦੇ ਵਿੱਚ ਅੱਜ 30 ਦਸੰਬਰ ਬੰਦ ਦਾ ਐਲਾਨ ਕੀਤਾ ਹੋਇਆ ਸੀਗਾ ਤੇ ਉਹ ਬੰਦ ਕਹਿ ਲਓ ਕਿ ਸਕਸੈਸਫੁਲ ਸਾਬਤ ਹੋਇਆ ਇਨ ਅ ਵੇ, ਇੱਕ ਤਰੀਕੇ ਨਾਲ, ਪਰ ਵੱਡੇ ਤੌਰ ਤੇ ਸਾਨੂੰ ਵਿਰੋਧ ਦੇ ਵਿੱਚ ਵੀ ਕਾਫੀ ਜ਼ਿਆਦਾ ਆਵਾਜ਼ਾਂ ਜਿਹੜੀਆਂ ਉਹ ਸੁਣਾਈ ਦਿੱਤੀਆਂ ਨੇ। ਹੁਣ ਇਹ ਮਸਲਾ ਸਾਰਾ ਆ ਕੇ ਇੱਥੇ ਖੜ ਗਿਆ ਜੀ ਕਿ ਪੰਜਾਬ ਦੇ ਲੋਕ ਆ, ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਪ੍ਰੋਬਲਮ ਹੈਗੀ ਆ ਕੇਂਦਰ ਦੇ ਨਾਲ। ਅਸਲੀ ਜਿਹੜਾ ਮਸਲਾ ਆ ਉਹ ਹੱਲ ਕਰਨਾ ਕੇਂਦਰ ਨੇ, ਪਰ ਲੱਗਦਾ ਹੈ ਇਦਾਂ ਕਿ ਉਹਨਾਂ ਨੇ ਸਾਨੂੰ ਪੰਜਾਬ ਦੇ ਵਿੱਚ ਹੀ ਉਲਝਾ ਦਿੱਤਾ। ਅਸੀਂ ਇੱਕ ਦੂਜੇ ਦੇ ਆਪਣੇ ਭਰਾਵਾਂ ਦੇ ਗਲਮੇ ਫੜੀ ਜਾ ਰਹੇ ਹਾਂ ਤੇ ਉਹਨੂੰ ਲੈ ਕੇ ਜਿੱਥੇ ਗੱਲ ਹੋਣੀ ਚਾਹੀਦੀ ਆ ਉੱਥੇ ਕੋਈ ਚਰਚਾ ਨਹੀਂ ਛਿੜ ਰਹੀ। ਕੇਂਦਰ ਵਾਲਿਆਂ ਨੂੰ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੇ ਵਿੱਚ ਕੀ ਹੋ ਰਿਹਾ। ਅੱਜ ਵੀ ਜਿਹੜਾ ਵਿੱਤੀ ਨੁਕਸਾਨ ਹੋਇਆ ਉਹ ਪੰਜਾਬ ਦਾ ਹੋਇਆ, ਪੰਜਾਬੀਆਂ ਦਾ ਹੋਇਆ। ਜਿਹੜਾ ਆਪਸ ਦੇ ਵਿੱਚ ਸਾਡੀ ਖਿੱਚੋਤਾਣ ਵਧੀ ਆ ਉਹ ਵੀ ਪੰਜਾਬੀਆਂ ਦੇ ਵਿੱਚ ਵਧੀ ਹੈ, ਕਿਸਾਨਾਂ ਦੀ ਤੇ ਬਾਕੀ ਭਾਈਚਾਰਿਆਂ ਦੀ। ਤੇ ਕੇਂਦਰ ਵਾਲੇ ਤਾਂ ਆਰਾਮ ਦੇ ਨਾਲ ਬੈਠੇ ਨੇ। ਇਹ ਤਾਂ ਇਦਾਂ ਲੱਗਦਾ ਵੀ ਜਿੱਦਾਂ ਇੱਕ ਵਾਰ ਨਾ ਆਪਣੇ ਸੀਨੀਅਰ ਜਰਨਲਿਸਟ ਨੇ, ਵੱਡੇ ਭਾਈ ਨੇ ਸਾਡੇ ਮਿੰਟੂ ਗੁਰੂਸਰੀਆ ਸਾਹਿਬ, ਉਹਨਾਂ ਨੇ ਨਾ ਇੱਕ ਵਾਰ ਤਸ਼ਵੀਰ ਦਿੱਤੀ ਸੀਗੀ ਕਿ ਪੰਜਾਬ ਦਾ ਹਾਲਾਤ ਤਾਂ ਇਦਾਂ ਦੇ ਕਰ ਦਿੱਤੇ ਗਏ ਨੇ ਜਿੱਦਾਂ ਗਾਜ਼ਾ ਨਹੀਂ ਹੁੰਦਾ ਵੀ ਆਲੇ ਦੁਆਲੇ ਸਾਰੇ ਪਾਸਿਓਂ ਚਾਰੇ ਪਾਸਿਓਂ ਜਿਹੜਾ ਇਜ਼ਰਾਈਲ ਨੇ ਘੇਰਿਆ ਹੋਇਆ, ਵੀ ਪੰਜਾਬ ਨੂੰ ਬੰਦ ਕਰਕੇ ਇੱਕ ਕੋਨੇ ਜਿਹੇ ਦੇ ਵਿੱਚ ਉੱਥੇ ਇੱਕ ਸਾਨੂੰ ਜਿਹੜਾ ਕੰਟੇਨ ਕਰ ਦਿੱਤਾ ਗਿਆ ਕਿ ਇਹਨਾਂ ਨੂੰ ਅਸੀਂ ਬਾਹਰ ਨਹੀਂ ਆਉਣ ਦੇਣਾ। ਜਦੋਂ ਦਿੱਲੀ ਆ ਜਾਂਦੇ ਨੇ ਉਦੋਂ ਇਹ ਪੰਜਾਬ ਦੇ ਕਿਸਾਨ ਆ ਕੇ ਪ੍ਰੋਬਲਮ ਕ੍ਰੀਏਟ ਕਰਦੇ ਨੇ। ਵੀ ਪ੍ਰੋਬਲਮ ਕੀ ਇਹੀ ਹੈ ਕਿ ਮੰਗਾਂ ਮੰਨਣੀਆਂ ਪੈਂਦੀਆਂ ਇਹਨਾਂ ਦੀਆਂ, ਵੀ ਅਸੀਂ ਇਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ ਤੇ ਉੱਥੇ ਹੀ ਪੰਜਾਬ ਦੇ ਵਿੱਚ ਬੈਠੇ ਰਹਿਣ, ਉੱਥੇ ਆਪਣੀ ਸਰਕਾਰ ਨਾਲ ਲੜੀ ਜਾਣ ਤੇ ਆਪਣੇ ਲੋਕਾਂ ਦੇ ਨਾਲ ਲੜੀ ਜਾਣ, ਮਰੀ ਜਾਣ, ਜੋ ਮਰਜ਼ੀ ਕਰੀ ਜਾਣ। ਹਰਿਆਣਾ ਅਸੀਂ ਇਹਨਾਂ ਨੂੰ ਟੱਪਣ ਨਹੀਂ ਦੇਣਾ। ਇੱਕ ਤਰੀਕੇ ਨਾਲ ਕਹਿ ਲਓ ਕਿ ਹਰਿਆਣਾ ਤਾਂ ਉਹਨਾਂ ਨੇ ਬਫਰ ਜ਼ੋਨ ਜਿਹੜਾ ਵਿੱਚ ਬਣਾ ਦਿੱਤਾ। ਛੋਟੇ ਜਿਹਾ ਪੰਜਾਬ ਨੂੰ ਵੀ ਕੰਟੇਨ ਕਰਨ ਦੇ ਲਈ ਉਹਨਾਂ ਨੇ ਇੱਕ ਬਫਰ ਜ਼ੋਨ ਵਿੱਚ ਜਿਹੜਾ ਹਰਿਆਣਾ ਬਣਾ ਲਿਆ ਕਿ ਠੀਕ ਹੈ ਭਾਈ, ਇਹਨਾਂ ਨੂੰ ਉੱਧਰ ਉੱਧਰ ਰੱਖੋ। ਹੁਣ ਦੇਖੋ ਇਹਦੇ ਤੇ ਨਾ ਅਸਲ ਦੇ ਵਿੱਚ ਸਾਡੇ ਪ੍ਰੋਬਲਮ ਪਤਾ ਕੀ ਹੈ ਦੋਸਤੋ, ਸਾਡੇ ਕਿਸੇ ਗੱਲ ਨੂੰ ਲੈ ਕੇ ਡਿਬੇਟ ਹੀ ਨਹੀਂ ਹੋ ਰਹੀ, ਕਿਸੇ ਗੱਲ ਤੇ ਵਿਚਾਰ ਚਰਚਾ ਹੀ ਨਹੀਂ ਹੋ ਰਹੀ। ਖਬਰਾਂ ਡਿਬੇਟਾਂ ਜਿਹੜੀਆਂ ਹੋ ਰਹੀਆਂ ਨੇ ਵੀ ਚੱਕ ਲਿਆ jagjit singh dallewal ਨੂੰ, ਜਾਂ ਉੱਥੇ ਕੌਣ ਪਹੁੰਚ ਗਿਆ, ਕਿਹਨੇ ਚਾਹ ਪੀ ਲਈ, ਕਿਹਨੇ ਉਗਰਾਹਾਂ ਸਾਹਿਬ ਨੇ ਕਿੱਦਾਂ ਦਾ ਤੱਤਾ ਬਿਆਨ ਦੇ ਦਿੱਤਾ, ਰਾਜੇਵਾਲ ਸਾਹਿਬ ਕੀ ਕਹਿ ਗਏ। ਕਹਾਣੀ ਇੱਥੇ ਇੱਕ ਖੜੀ ਆ, ਜਦ ਕਿ ਜ਼ਰੂਰਤ ਇਸ ਗੱਲ ਦੀ ਆ ਕਿ ਪੰਜਾਬ ਦੀ ਲੀਡਰਸ਼ਿਪ ਬੈਠ ਕੇ ਇਸ ਗੱਲ ਦੇ ਉੱਤੇ ਇੱਕ ਜਿਹੜਾ ਚੰਗੀ ਵਿਚਾਰ ਚਰਚਾ ਪੰਜਾਬ ਦਾ ਜਿੰਨਾ ਬੁੱਧੀਜੀਵੀ ਵਰਗ ਆ ਸਾਡਾ, ਉਹਨੂੰ ਲੈ ਕੇ ਹੋਣੀ ਚਾਹੀਦੀ ਆ ਕਿ ਅਸੀਂ ਬਹੁਤ ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਆ ਜਿਹਦਾ ਸ਼ਾਇਦ ਸਾਨੂੰ ਅਜੇ ਨਹੀਂ ਜੇ ਸਮਝ ਆ ਰਹੀ, ਤਾਂ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ ਇਹ ਸਾਰੀ ਜਿਹੜੀ ਸਕ੍ਰਿਪਟ ਆ ਕਿੱਦਾਂ ਅਨਫੋਲਡ ਹੁੰਦੀ ਆ। ਜਿਹੜਾ ਮੈਂ ਇਹ ਕਹਿ ਰਿਹਾ ਕਿ ਪੰਜਾਬ ਨੂੰ ਚਾਰੇ ਪਾਸਿਓਂ ਘੇਰਾ ਪਾ ਕੇ, ਤੁਸੀਂ ਦੇਖੋ ਇੱਕ ਵਾਰ ਸੋਚ ਕੇ ਦੇਖੋ ਪੰਜਾਬ ਦੀਆਂ ਜਿਹੜੀਆਂ, ਹੁਣ ਪੰਜਾਬ ਕਹਿੰਦਾ ਸਾਡੀਆਂ ਫਸਲਾਂ ਦੇ ਜਿਹੜਾ ਮੁੱਲ ਨੂੰ ਲੈ ਕੇ ਗੱਲ ਆ, ਇੱਕ ਤਾਂ ਇਹ ਜਿਹੜੀ ਗੱਲ ਆ ਨਾ, ਹੁਣ ਜਦੋਂ ਆਪਾਂ ਫਸਲਾਂ ਦੇ ਮੁੱਲ ਨੂੰ ਲੈ ਕੇ ਗੱਲ ਕਰਦੇ ਹਾਂ, ਬਾਕੀ ਭਾਰਤ ਦੇ ਵਿੱਚ ਤਾਂ ਪੰਜਾਬ ਤੇ ਹਰਿਆਣੇ ਦੇ ਨਾਲੋਂ ਵੀ ਬੁਰਾ ਹਾਲ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪੰਜਾਬ ਦੇ ਕਿਸਾਨ ਮੁਕਾਬਲਤਨ ਯੂਪੀ, ਬਿਹਾਰ ਜਾਂ ਬਾਕੀ India ਦੇ ਕਿਸਾਨਾਂ ਦੇ ਨਾਲੋਂ ਲੱਖ ਦਰਜੇ ਬਿਹਤਰ ਨੇ, ਬਟ ਸਟਿਲ ਸਾਡੀਆਂ ਚਲੋ ਆਪਣੀਆਂ ਪ੍ਰੋਬਲਮ ਨੇ, ਆਪਣੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਦੇ ਚੱਲਦਿਆਂ ਪੰਜਾਬ ਦਾ ਆਰਥਿਕ ਜਿਹੜਾ ਕਿਸਾਨਾਂ ਦਾ ਜਿਹੜਾ ਆਰਥਿਕ ਹਿਸਾਬ ਕਿਤਾਬ ਆ ਉਹ ਕਾਫੀ ਜ਼ਿਆਦਾ ਡਾਮਾਡੋਲ ਹੋਇਆ ਹੋਇਆ, ਕਾਫੀ ਜ਼ਿਆਦਾ ਵਿਗੜਿਆ ਹੋਇਆ। ਸੋ ਵੈਸੇ ਜੇਕਰ ਆਪਾਂ ਵੇਖੀਏ ਤਾਂ ਅਦਰਵਾਈਜ਼ ਪੰਜਾਬ ਦੇ ਕਿਸਾਨਾਂ ਦੀ ਹਾਲਤ ਬਾਕੀ India ਦੇ ਕਿਸਾਨਾਂ ਦੇ ਨਾਲੋਂ ਬਿਹਤਰ ਆ, ਪਰ ਇਹ ਜਿਹੜੀ ਸਾਰੀ ਲੜਾਈ ਆ ਉਹਦੇ ਵਿੱਚੋਂ ਜੇਕਰ ਹੁਣ ਦੇਖੋ ਇਹਦੇ ਵਿੱਚ ਜੇਕਰ ਆਪਾਂ ਸਾਰੀਆਂ ਮੰਗਾਂ ਕਿਹੜੀਆਂ jagjit singh dallewal ਹੋਣਾ ਦੀਆਂ ਜਾਂ ਇਹਨਾਂ ਦੀਆਂ ਜਿੰਨੀਆਂ ਵੀ ਨੇ, ਇਹਦੇ ਵਿੱਚੋਂ ਉਹਦਾ ਫਾਇਦਾ ਤਾਂ ਸਾਰੇ India ਦੇ ਕਿਸਾਨਾਂ ਨੂੰ ਹੋਣਾ। ਇਕੱਲੇ ਇਹ ਕੋਈ ਮੰਗ ਜਿਹੜੀ ਆ ਇਹਦੇ ਵਿੱਚ ਇਕੱਲੇ ਪੰਜਾਬ ਦੇ ਕਿਸਾਨਾਂ ਦੀ ਤਾਂ ਹੈ ਨਹੀਂ। ਕੇਂਦਰ ਸਰਕਾਰ ਤੋਂ MSP ਦੀ ਗਾਰੰਟੀ ਦੇਣ ਦੀ ਮੰਗ ਆ, ਕਿਸਾਨਾਂ ਦੇ ਖਿਲਾਫ ਮੁਕੱਦਮੇ ਵਾਪਸ ਲੈਣ ਦੀ ਮੰਗ ਆ, ਕਿਸਾਨਾਂ ਨੂੰ ਪ੍ਰਦੂਸ਼ਣ ਕਾਨੂੰਨ ਤੋਂ ਬਾਹਰ ਰੱਖਣ ਦੀ ਮੰਗ ਆ, ਕਿਸਾਨਾਂ ਦਾ ਪੂਰਾ ਕਰਜ਼ਾ ਮਾਫ ਕਰਨ ਦੀ ਮੰਗ ਆ, ਕਿਸਾਨਾਂ ਅਤੇ ਖੇਤੀ ਕਰਨ ਵਾਲੇ ਮਜ਼ਦੂਰਾਂ ਨੂੰ ਪੈਨਸ਼ਨ ਦੇਣੀ ਚਾਹੀਦੀ ਆ, ਬਿਜਲੀ ਸੋਧ ਬਿੱਲ 2020 ਨੂੰ ਖਤਮ ਕੀਤਾ ਜਾਵੇ ਤੇ ਬਾਕੀ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਸੋ ਇਹ ਜਿਹੜੀਆਂ ਮੰਗਾਂ ਨੇ ਤਾਂ ਮੋਸਟਲੀ India ਦੇ ਨਾਲ ਸੰਬੰਧਿਤ ਨੇ, ਪਰ ਇਹਨੂੰ ਇੱਕ ਪੰਜਾਬ ਦਾ ਅੰਦੋਲਨ ਜਿਹਾ ਬਣਾ ਕੇ ਕੇਂਦਰ ਨੇ ਪੇਸ਼ ਕਰ ਦਿੱਤਾ ਤੇ ਉਹ ਇਹਦੇ ਵਿੱਚ ਕਾਫੀ ਜ਼ਿਆਦਾ ਸਕਸੈਸਫੁਲ ਵੀ ਸਾਬਤ ਹੋਏ ਨੇ। ਜੇਕਰ ਆਪਾਂ ਕੇਂਦਰੀ ਮੀਡੀਆ ਦੇ ਵਿੱਚ ਵੇਖੀਏ ਤਾਂ ਪਿਛਲੀ ਵਾਰ ਤਾਂ ਚਲੋ ਕੇਂਦਰ ਦੇ ਵਿੱਚ ਗੱਲ ਹੁੰਦੀ ਸੀ, ਹੁਣ ਤਾਂ ਗੱਲ ਵੀ ਨਹੀਂ ਕਰਦਾ ਕੋਈ ਮੀਡੀਆ ਨੂੰ ਵੀ, ਉਹਨੂੰ ਕੋਈ ਲੈਣਾ ਦੇਣਾ ਨਹੀਂ ਕਿ ਪੰਜਾਬ ਦੇ ਵਿੱਚ ਅਸੀਂ ਕੀ ਕਰ ਰਹੇ ਹਾਂ। ਅੱਜ ਜਿਵੇਂ ਮੈਂ ਕਿਹਾ ਕਿ ਅੱਜ ਇੱਕ ਫਿਰ ਉਹੀ ਤਸਵੀਰ ਸਾਡੇ ਸਾਹਮਣੇ ਆਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਕਿੱਦਾਂ ਦੇ ਬਣ ਸਕਦੇ ਨੇ ਤੇ ਇਹਨਾਂ ਹਾਲਾਤਾਂ ਤੋਂ ਫਾਇਦਾ ਕਿਹੜੀ ਧਿਰ ਨੂੰ ਹੋਣਾ, ਉਹ ਮੋਸਟਲੀ ਫਾਇਦਾ ਹੋਣਾ ਭਾਜਪਾ ਨੂੰ। ਆਲਰੇਡੀ ਪੰਜਾਬ ਦੇ ਵਿੱਚ ਗੱਲਾਂ ਚੱਲਣ ਲੱਗ ਪਈਆਂ ਨਾ ਕਿ ਇਹ ਬਿਨਾਂ ਜਿਹੜਾ ਕਿਸੇ ਨੈਰੇਟਿਵ ਤੋਂ ਨਹੀਂ ਇਹ ਗੱਲ ਆ ਗਈ, ਇਹ ਕੋਈ ਨੈਰੇਟਿਵ ਸਿਰਜਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਤਾਂ ਕੋਈ ਯੋਗੀ ਵਰਗਾ ਚਾਹੀਦਾ, ਪੰਜਾਬ ਦੇ ਵਿੱਚ ਕੋਈ ਯੋਗੀ ਵਰਗਾ ਚਾਹੀਦਾ ਕਿ ਪੰਜਾਬ ਨੂੰ ਜਿਹੜਾ ਲਗਾਮ ਪਾ ਸਕੇ। ਹਾਲਾਂਕਿ ਪੰਜਾਬ ਨੂੰ ਲਗਾਮ ਪਾਉਣ ਵਾਲਾ ਕੋਈ ਵੀ ਬਣਿਆ ਨਹੀਂ, ਪਰ ਇਸ ਤਰੀਕੇ ਦੀਆਂ ਜੇਕਰ ਗੱਲਾਂ ਆ ਰਹੀਆਂ ਨੇ ਤਾਂ ਸਾਨੂੰ ਸਮਝਣ ਦੀ, ਸੋਚਣ ਦੀ ਜ਼ਰੂਰਤ ਹੈ ਕਿ ਹਵਾ 'ਚੋਂ ਨਹੀਂ ਆ ਰਹੀਆਂ, ਇਹਦੇ ਤੇ ਕਿਤੇ ਗੱਲ ਹੋ ਰਹੀ ਹੈ, ਕਿਤੇ ਨਾ ਕਿਤੇ ਹੋ ਸਕਦਾ ਕਿ ਕੋਈ ਬਿਰਤਾਂਤ ਇਸ ਪਾਸੇ ਨੂੰ ਸਿਰਜਿਆ ਜਾ ਰਿਹਾ ਹੋਵੇ। ਜਿਹੜਾ ਮੈਂ ਕਹਿ ਰਿਹਾ ਨਾ ਕਿ ਸਾਰੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਨੇ, ਮੁੱਖ ਮੰਤਰੀ ਤੋਂ ਲੈ ਕੇ MLAs ਤੱਕ, ਬਾਕੀ MP ਨੇ, ਰਾਜ ਸਭਾ ਦੇ ਨੇ, ਹੋਰ ਵਿਰੋਧੀ ਧਿਰਾਂ ਦੇ ਨੇ, ਸਾਰਿਆਂ ਨੂੰ ਬੈਠ ਕੇ ਇੱਕ ਵਿਚਾਰ ਚਰਚਾ ਦੀ ਜ਼ਰੂਰਤ ਆ ਵੀ ਅਸੀਂ ਕਿੱਧਰ ਨੂੰ ਸਾਡੀਆਂ ਸਥਿਤੀਆਂ ਜਾ ਰਹੀਆਂ ਨੇ। ਹੁਣ ਤੁਸੀਂ ਦੇਖੋ, ਵੈਸੇ ਇਹ ਜੇਕਰ ਇੱਦਾਂ ਹੋ ਜਾਂਦਾ, ਹੁਣ ਕੱਲ੍ਹ ਨੂੰ ਦੇਖੋ ਜੀ ਸੁਪਰੀਮ ਕੋਰਟ ਦੇ ਵਿੱਚ ਆਪਣੀ ਪੰਜਾਬ ਦੀ ਸਰਕਾਰ ਨੇ ਜਵਾਬ ਦੇਣਾ jagjit singh dallewal ਦੀ ਸਿਹਤ ਨੂੰ ਲੈ ਕੇ, ਜਿਹੜਾ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਹਰ ਹਾਲਤ ਦੇ ਵਿੱਚ ਇਹਨਾਂ ਨੂੰ ਬਚਾਇਆ ਜਾਵੇ। ਅੱਜ ਪ੍ਰਤਾਪ ਸਿੰਘ ਬਾਜਵਾ ਨੇ ਇਹ ਟਵੀਟ ਕੀਤਾ, ਉਸ ਤੋਂ ਬਾਅਦ ਮੈਂ ਕਈ ਨਿਊਜ਼ ਮੀਡੀਆ ਅਦਾਰੇ ਚੈੱਕ ਕੀਤੇ ਨੇ ਤੇ ਇਹ ਰਿਪੋਰਟਾਂ ਕਾਫੀ ਜ਼ਿਆਦਾ ਇਸ ਤਰੀਕੇ ਦੀਆਂ ਹੈਗੀਆਂ ਨੇ। ਬਾਜਵਾ ਸਾਹਿਬ ਕੀ ਜਿਹੜਾ ਐਕਸ ਦੇ ਉੱਤੇ ਪੋਸਟ ਕਰ ਰਹੇ ਨੇ ਕਿ ਪਟਿਆਲਾ ਪੁਲਿਸ ਲਾਈਨ ਦੇ ਵਿੱਚ ਹੈਵੀ ਜਿਹੜੀ ਆ ਇੱਕ ਭਾਰੀ ਪੁਲਿਸ ਨਫਰੀ ਦੀ ਡਿਪਲੋਇਮੈਂਟ ਦੀਆਂ ਖਬਰਾਂ ਮਿਲ ਰਹੀਆਂ ਨੇ। ਕੀ ਇਹਦਾ ਮਤਲਬ ਇਹ ਹੈ ਕਿ ਜਿਹੜੇ ਪੀਸਫੁਲ ਬੈਠੇ ਕਿਸਾਨ ਆ, ਜਿਨ੍ਹਾਂ ਦੇ ਵਿੱਚ jagjit singh dallewal ਜਿਹੜੇ ਕਿ 35ਵੇਂ ਦਿਨ ਨੇ ਆਪਣੇ ਭੁੱਖ ਹੜਤਾਲ ਤੇ, ਉਹਨਾਂ ਨੂੰ ਸਰਕਾਰ ਜਿਹੜੀ ਆ ਜ਼ਬਰਦਸਤੀ ਚੱਕਣ ਜਾ ਰਹੀ ਹੈ? ਫਿਰ ਉਹਨਾਂ ਨੇ ਆਬਵੀਅਸਲੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹਦੇ ਲਈ ਤਾਂ ਕਿ ਜਿਹੜਾ ਇਹ ਵੀ ਕਿਹਾ ਕਿ ਜੇਕਰ ਇੱਦਾਂ ਦਾ ਤੁਸੀਂ ਕੁਛ ਕਰਦੇ ਹੋ ਤੇ ਇਹ ਕੋਈ ਚੰਗੀ ਚੀਜ਼ ਨਹੀਂ ਤੁਹਾਡੇ ਲਈ ਹੋਣੀ। ਇਹਦੇ ਵਿੱਚ ਫਿਰ ਮੈਂ ਇੱਕ ਰਿਪੋਰਟ ਦੇਖੀ, ਹੋਰ ਵੀ ਮੀਡੀਆ ਅਦਾਰਿਆਂ ਤੇ ਆਈ ਆ, ਪੰਜਾਬੀ ਟ੍ਰਿਬਿਊਨ ਦੀ ਜਿਹੜੀ ਰਿਪੋਰਟ ਆ ਅੱਜ ਦੀ ਹੀ, ਉਹਦੇ ਵਿੱਚ ਇਹ ਦੱਸ ਰਹੇ ਨੇ ਕਿ Dhabi gujjran ਜਿੱਥੇ khanouri border ਦੇ ਉੱਤੇ jagjit singh dallewal 35 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, jagjit singh dallewal ਨੂੰ ਸੁਪਰੀਮ ਕੋਰਟ ਦੀਆਂ ਹਦਾਇਤਾਂ ਤਹਿਤ ਇਲਾਜ ਲਈ ਚੁੱਕਣ ਵਾਸਤੇ ਪੁਲਿਸ ਵੱਲੋਂ ਕਿਸੇ ਵੀ ਸਮੇਂ ਕਾਰਵਾਈ ਨੂੰ ਅੰਜਾਮ ਦਿੱਤੇ ਜਾਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਹਦੇ ਤਹਿਤ ਸੋਮਵਾਰ ਸਵੇਰੇ ਹੀ ਪਾਤੜਾਂ ਸ਼ਹਿਰ ਦੇ ਵਿੱਚ ਜਲ ਤੋਪਾਂ, ਮਤਲਬ ਕਿ ਵਾਟਰ ਕੈਨਨਸ ਦੀਆਂ ਗੱਡੀਆਂ, ਨਾਲ ਦੀ ਨਾਲ ਅੱਥਰੂ ਗੈਸ ਦੇ ਗੋਲੇ ਦਾਗਣ ਵਾਲੀਆਂ ਗੱਡੀਆਂ ਤੇ ਹੋਰ ਪੁਲਿਸ ਦਾ ਜਮਾਵੜਾ ਹੋਣਾ ਸ਼ੁਰੂ ਹੋ ਗਿਆ ਹੈ। ਤੇ ਡੱਲੇਵਾਲ ਸਾਹਿਬ ਨੇ ਬੀਤੀ ਰਾਤ ਉਹ ਫੇਸਬੁੱਕ ਤੇ ਲਾਈਵ ਹੋ ਕੇ ਉਹਨਾਂ ਨੇ ਸਾਰਿਆਂ ਨੂੰ ਇਹ ਬੇਨਤੀ ਕੀਤੀ ਕਿ ਤੁਸੀਂ ਸਾਰੇ ਜਿਹੜੇ ਆ ਉੱਥੇ Dhabi gujjran, ਮਤਲਬ ਕਿ khanouri border ਦੇ ਉੱਤੇ ਸਾਰੇ ਕਿਸਾਨ ਉੱਥੇ ਪਹੁੰਚਣ। ਤੇ ਜਿਹੜੇ ਕਿਸਾਨ ਆਗੂ ਮਨਜੀਤ ਸਿੰਘ ਨਿਆਲ, ਯਾਦਵਿੰਦਰ ਸਿੰਘ ਬਰੂੜ, ਦਿਲਬਾਗ ਸਿੰਘ ਹਰੀਗੜ੍ਹ ਤੇ ਰਾਜ ਸਿੰਘ ਬੇੜੀ ਹੁਣਾਂ ਨੇ ਦੱਸਿਆ ਕਿ ਪੁਲਿਸ ਇੰਨੀ ਆਸਾਨੀ ਨਾਲ ਕਿਸਾਨ ਆਗੂ jagjit singh dallewal ਨੂੰ ਨਹੀਂ ਚੁੱਕ ਸਕਦੀ। ਜੇਕਰ ਪੁਲਿਸ ਤੇ ਪ੍ਰਸ਼ਾਸਨ ਡੱਲੇਵਾਲ ਨੂੰ ਜਬਰੀ ਚੁੱਕਣ ਲਈ ਕੋਈ ਜ਼ਬਰ ਜ਼ੁਲਮ ਕੀਤਾ ਗਿਆ ਤਾਂ ਅਸੀਂ ਉਸ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ, ਕਿਉਂਕਿ ਕਿਸਾਨ ਜਾਣਦੇ ਨੇ ਕਿ ਸਰਕਾਰ ਦੇ ਨਾਲ ਟਕਰਾਇਆ ਨਹੀਂ ਜਾ ਸਕਦਾ, ਪਰ ਵਿਰੋਧ ਕੀਤਾ ਜਾ ਸਕਦਾ ਹੈ। ਇਸ ਸੰਬੰਧ DSP Patran Inderpal Singh Chauhan ਨਾਲ ਗੱਲਬਾਤ ਕਰਨ ਦੀ ਕਈ ਵਾਰ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ। ਓਬਵੀਅਸਲੀ ਜੀ ਉਹਨਾਂ ਦੇ ਨਾਲ ਸੰਪਰਕ ਨਹੀਂ ਸੀ ਹੋਣਾ, ਕਿਉਂਕਿ ਉਹਨਾਂ ਨੇ ਸੰਪਰਕ ਐਕਚੁਅਲੀ ਕਰਨਾ ਹੀ ਨਹੀਂ ਸੀ। ਸੋ ਇਹ ਸਥਿਤੀਆਂ ਨੇ। ਹੁਣ ਤੁਸੀਂ ਇੱਕ ਵਾਰ ਸੋਚ ਕੇ ਦੇਖੋ ਕਿ ਜੇਕਰ jagjit singh dallewal ਨੂੰ ਜਬਰੀ ਉੱਥੋਂ ਚੱਕ ਲਿਆ ਜਾਂਦਾ, ਇਹ ਮਸਲਾ ਗਲ ਪੈਣਾ ਪੰਜਾਬ ਸਰਕਾਰ ਦੇ। ਇਹ ਮੈਂ ਅੱਗੇ ਵੀ ਬਹੁਤ ਵਾਰ ਗੱਲ ਕੀਤੀ ਹੈ ਕਿ ਕਿਉਂ ਨਹੀਂ ਮਾਨ ਸਰਕਾਰ ਦੀ ਨੀਂਦ ਖੁੱਲ੍ਹ ਰਹੀ, ਜਾਂ ਫਿਰ ਉਹੀ ਗੱਲ ਹੈ ਜਿਹੜੀ ਆਪੋਜੀਸ਼ਨ ਵਾਲੇ ਕਹਿੰਦੇ ਨੇ ਕਿ ਅਮਿਤ ਸ਼ਾਹ ਦੇ ਨਾਲ ਮਾਨ ਸਾਹਿਬ ਦੀ ਸਿੱਟੀ ਬਿੱਟੀ ਹੈਗੀ ਆ।
ਅਦਰਵਾਈਜ਼ ਇਹ ਮਸਲਾ ਤਾਂ ਪੰਜਾਬ ਦੇ ਲਈ ਬਹੁਤ ਗੰਭੀਰ ਮਸਲਾ ਬਣਦਾ ਜਾ ਰਿਹਾ। ਪੰਜਾਬ ਦੇ ਸਾਰਾ ਜਿਹੜਾ ਸਾਡਾ ਜਿੰਨਾ ਵੀ ਅਸੀਂ ਪੰਜਾਬ ਦੇ ਵਿੱਚ ਸਾਡਾ ਸਮਾਜਿਕ ਵਰਤਾਰਾ ਆ, ਹੁਣ ਦੇਖੋ ਤੁਸੀਂ ਅੱਜ ਵੱਡੇ ਪੱਧਰ ਤੇ ਇਸ ਬੰਦ ਨੂੰ ਸਮਰਥਨ ਮਿਲਿਆ, ਪਰ ਉਹਦੇ ਨਾਲ ਨਾਲ ਕੁਝ ਕੁ ਆਵਾਜ਼ਾਂ ਵਿਰੋਧ ਦੇ ਵਿੱਚ ਵੀ ਆਈਆਂ ਤੇ ਵਿਰੋਧ ਦੀਆਂ ਆਵਾਜ਼ਾਂ ਨੂੰ ਕਿਸ ਤਰੀਕੇ ਨਾਲ ਪੂਰੇ ਮੀਡੀਆ ਦੇ ਉੱਤੇ ਉਹ ਗਈਆਂ ਨੇ, ਜਿਹੜੇ ਮੇਨ ਸਟ੍ਰੀਮ ਚੈਨਲਸ ਨੇ ਉਹਨਾਂ ਨੇ ਵੀ ਉਹ ਆਵਾਜ਼ਾਂ ਚੱਕੀਆਂ ਨੇ ਤੇ ਲੋਕਾਂ ਨੇ ਉਹਦੇ ਥੱਲੇ ਜੇਕਰ ਤੁਸੀਂ ਮੈਂ ਕਮੈਂਟ ਪੜ੍ਹਨ ਦੀ ਕੋਸ਼ਿਸ਼ ਕੀਤੀ, ਬਹੁਤ ਵੱਡੇ ਗਿਣਤੀ ਦੇ ਵਿੱਚ ਲੋਕ ਉਸ ਆਵਾਜ਼ਾਂ ਦੇ ਹੱਕ ਦੇ ਵਿੱਚ ਵੀ ਨੇ। ਜਿਹੜਾ ਇੱਕ ਸੱਜਣ ਕਹਿ ਰਿਹਾ ਨਾ ਕਿ ਯਾਰ ਤੁਸੀਂ ਹਰ ਤੀਏ ਦਿਨ ਧਰਨਾ ਲਾ ਕੇ ਬਹਿ ਜਾਂਦੇ ਹੋ, ਮੈਂ ਦਵਾਈ ਲੈਣ ਜਾਣਾ ਸੀ ਤੇ ਰੱਬ ਦਾ ਹੀ ਵਾਸਤਾ ਸਾਡੇ ਲਈ ਨਾ ਲੜੋ ਤੁਸੀਂ। ਉਹਨੂੰ ਕਿਸੇ ਨੇ ਕਿਹਾ ਹੋਣਾ ਨਾ ਵੀ ਅਸੀਂ ਤੁਹਾਡੀ ਲੜਾਈ ਵੀ ਲੜ ਰਹੇ ਹਾਂ, ਸਾਡੇ ਲਈ ਨਾ ਲੜੋ। ਇਹ ਆਵਾਜ਼ ਇਕੱਲੇ ਇੱਕੋ ਸਰਦਾਰ ਜੀ ਦੀ ਨਹੀਂ ਹੈਗੀ, ਬਹੁਤ ਸਾਰੇ ਲੋਕ ਇਹ ਗੱਲਾਂ ਕਰ ਰਹੇ ਨੇ। ਤੇ ਆਪਾਂ ਅੱਗੇ ਵੀ ਇੱਕ ਵਾਰ ਜਿਹੜੀ ਗੱਲ ਕੀਤੀ ਸੀਗੀ, ਮੈਂ ਥੋੜ੍ਹੀ ਜਿਹੀ ਬਿਟਵੀਨ ਦਾ ਲਾਈਨਸ ਕੀਤੀ ਸੀ, ਅੱਜ ਥੋੜ੍ਹੀ ਜ਼ਿਆਦਾ ਖੁੱਲ੍ਹ ਕੇ ਕਰ ਲੈਂਦੇ ਹਾਂ ਕਿ ਕਿਸਾਨੀ ਵਰਗ ਕੀ ਆ। ਕਿਸਾਨ ਮੀਨਸ ਜ਼ਿਆਦਾਤਰ, ਬਿਲਕੁਲ ਮੈਂ ਜਨਰਲਾਈਜ਼ ਨਹੀਂ ਕਰਦਾ, ਪਰ ਮੈਜੋਰਟੀ ਕਿਸਾਨ ਮੀਨਸ ਜੱਟ। ਹੁਣ ਜੱਟਾਂ ਦਾ ਮੋਸਟਲੀ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਦਲਿਤ ਭਾਈਚਾਰਾ ਆ, ਉਹਦੇ ਨਾਲ ਕਿੱਦਾਂ ਦਾ ਉੱਥੇ ਰਿਸ਼ਤੇ ਆ, ਸਾਰੀਆਂ ਜਗ੍ਹਾਵਾਂ ਤੇ ਤਾਂ ਨਹੀਂ ਪਰ ਬਹੁਤੀਆਂ ਜਗ੍ਹਾਵਾਂ ਤੇ ਕੋਈ ਸੁਖਾਵੇਂ ਰਿਸ਼ਤੇ ਸਾਡੇ ਨਹੀਂ ਹੈਗੇ। ਤੇ ਹਰਿਆਣੇ ਦੇ ਵਿੱਚ ਭਾਜਪਾ ਨੇ ਕਿੱਦਾਂ ਸਰਕਾਰ ਬਣਾਈ ਆਪਣੀ ਤੀਸਰੀ ਵਾਰੀ, ਜਾਟ ਸਮਾਜ ਇੱਕ ਪਾਸੇ ਰਹਿ ਗਿਆ, ਬਾਕੀ ਸਾਰਾ ਸਮਾਜ ਉਹਨਾਂ ਨੇ ਧਰੁਵੀਕਰਨ ਕਰਕੇ ਇੱਕ ਪਾਸੇ ਕਰ ਲਿਆ। ਇਹ ਉਹਨਾਂ ਦੀ ਰਣਨੀਤੀ ਹੈ। ਤੇ ਹੁਣ ਜਿਸ ਤਰੀਕੇ ਨਾਲ ਕਿਸਾਨਾਂ ਦੇ ਖਿਲਾਫ ਇੱਕ ਪੂਰੇ ਪੰਜਾਬ ਦਾ ਮਾਹੌਲ ਬਣਦਾ ਜਾ ਰਿਹਾ, ਕਿਉਂਕਿ ਬਿਲਕੁਲ ਉਹ ਸਰਦਾਰ ਜੀ ਦੀ ਗੱਲ ਤਾਂ ਸਹੀ ਆ ਕਿ ਹਰ ਤੀਜੇ ਦਿਨ ਤੁਸੀਂ ਰਾਹ ਰੋਕ ਲੈਂਦੇ ਹੋ ਆ ਕੇ, ਅਸੀਂ ਜਿਹੜਾ ਆਪਣੇ ਰੋਜ਼ਮਰਾ ਦੇ ਕੰਮ ਕਰਨੇ ਹੁੰਦੇ ਆ। ਸਰਕਾਰ ਪਤਾ ਨਹੀਂ ਕਿਉਂ ਇਸ ਗੱਲ ਤੇ ਚੁੱਪ ਕਰਕੇ ਬੈਠੀ ਆ, ਉਹਨਾਂ ਨੂੰ ਸਮਝ ਨਹੀਂ ਆ ਰਿਹਾ, ਜਾਂ ਬਾਕੀ ਕਿਸਾਨੀ ਧਿਰਾਂ ਵੀ ਨੇ। ਇਹ ਤਾਂ ਪੰਧੇਰ ਸਾਹਿਬ ਨੇ ਜਾਂ DALLEWAL ਸਾਹਿਬ ਨੇ, ਇਹਨਾਂ ਨੂੰ ਵੀ ਇਸ ਗੱਲ ਦੇ ਉੱਤੇ ਸੋਚਣਾ ਚਾਹੀਦਾ ਕਿ ਅਸੀਂ ਇਹ ਜਿਹੜੇ ਪ੍ਰੋਟੈਸਟ ਕਰਨ ਦੇ ਕੋਈ ਨਵੇਂ ਤਰੀਕੇ ਲੱਭੀਏ। ਬੈਟਰ ਨਹੀਂ ਕਿ ਕਿਸੇ ਹੋਰ ਤਰੀਕੇ ਨਾਲ ਜਾ ਕੇ ਬਿਨਾਂ ਮੀਡੀਏ ਦੇ ਲੌਂਗ ਲਸ਼ਕਰ ਤੋਂ ਜਾ ਕੇ ਦਿੱਲੀ ਦੇ ਕਿਸੇ ਹੌਲੀ ਹੌਲੀ ਇਕੱਠੇ ਹੋ ਜਾਣ ਕਿਸੇ ਹੋਰ ਬਾਰਡਰ ਤੇ ਜਾ ਕੇ, ਤੇ ਉੱਥੇ ਜਾ ਕੇ ਜਿਹੜਾ ਉਦੋਂ ਪਤਾ ਲੱਗੇ ਜਦੋਂ 200-300 ਜਾਣੇ ਉਸ ਬਾਰਡਰ ਤੇ ਬਹਿ ਜਾਣ, ਨਾਲੇ ਉਹਨਾਂ ਨੂੰ ਵੀ, ਦਿੱਲੀ ਵਾਲਿਆਂ ਨੂੰ ਵੀ ਪਤਾ ਲੱਗੇ ਵੀ ਸਾਡਾ ਬਾਰਡਰ ਬੰਦ ਹੋਇਆ ਤੇ ਕਿੱਦਾਂ। ਜੇਕਰ ਗ੍ਰਿਫਤਾਰੀਆਂ ਹੋਣੀਆਂ ਸ਼ੁਰੂ ਹੋ ਗਈਆਂ, ਚਲੋ ਹੋ ਜਾਣਗੀਆਂ, ਕੋਈ ਗੱਲ ਨਹੀਂ, ਗ੍ਰਿਫਤਾਰ ਹੋ ਜਾਣ ਇੱਕ ਵਾਰ। ਮੈਂ ਤਾਂ ਅੱਗੇ ਇੱਕ ਦਿਨ ਇਹ ਵੀ ਕਿਹਾ ਸੀ ਕਿ ਸਾਡੇ ਜਿੰਨੇ MLAs ਨੇ, MPs ਨੇ, ਰਾਜ ਸਭਾ ਦੇ ਮੈਂਬਰ ਨੇ, ਬਾਕੀ ਹੋਰ ਦੂਜੇ ਤੀਜੇ ਕਿੰਨੇ ਜਿਹੜੇ ਪੁਰਾਣੇ ਕੋਈ ਸਾਬਕਾ ਮੰਤਰੀ ਨੇ, ਕੋਈ ਆਪੋਜੀਸ਼ਨ ਦੇ ਆਗੂ ਨੇ, ਕੋਈ ਹਾਰੇ ਹੋਏ ਨੇ, ਕੋਈ ਜਿੱਤੇ ਹੋਏ ਨੇ, ਨੀਅਰਲੀ 1000-2000 ਬੰਦਾ ਤਾਂ ਇਹੀ ਬਣ ਜਾਣਾ। ਇਹ ਦੇਣ ਗ੍ਰਿਫਤਾਰੀਆਂ ਜਾ ਕੇ, ਸਾਰੀ ਦੀ ਸਾਰੀ ਜਿਹੜੀ ਆ ਕੈਬਨਿਟ, ਸਾਰੀ ਦੀ ਸਾਰੀ ਪੰਜਾਬ ਦੀ ਸਰਕਾਰ ਨੂੰ ਗ੍ਰਿਫਤਾਰ ਕਰ ਲੂਗੀ ਕੇਂਦਰ ਸਰਕਾਰ ਹਰਿਆਣੇ ਦੇ ਬਾਰਡਰ ਦੇ ਉੱਤੋਂ, ਕਿ ਉਹਦਾ ਕੀ ਜਿਹੜਾ ਕਿੱਦਾਂ ਦਾ ਉਹਨਾਂ ਨੂੰ ਜੇਕਰ ਤੁਸੀਂ ਸੁਨੇਹਾ ਹੀ ਦੇਣਾ ਚਾਹੁੰਦੇ ਹੋ, ਅਦਰਵਾਈਜ਼ ਤਾਂ ਫਿਰ ਇਹਦਾ ਹੱਲ ਕੱਢੋ ਕੋਈ ਨਾ ਕੋਈ।
ਪੰਜਾਬ ਦੇ ਵਿੱਚ ਸਾਡਾ ਸਮਾਜਿਕ ਵਰਤਾਰਾ ਜਿਹੜਾ ਲਗਾਤਾਰ ਉਹ ਵਿਗੜਦਾ ਜਾ ਰਿਹਾ ਕਿਸਾਨਾਂ ਦੇ ਪ੍ਰਤੀ। ਬੇਸ਼ੱਕ ਅੱਜ ਲੋਕੀ ਖੁੱਲ੍ਹ ਕੇ ਨਹੀਂ ਬੋਲਦੇ, ਕਿਉਂਕਿ ਜਦੋਂ ਕਿਸਾਨਾਂ ਦੇ ਖਿਲਾਫ ਕੋਈ ਗੱਲ ਕੀਤੀ ਜਾਂਦੀ ਹੈ ਨਾ, ਹਾਲਾਂਕਿ ਜੇਕਰ ਉਹਨੂੰ ਤਰੀਕੇ ਨਾਲ ਵੀ ਕਿਹਾ ਜਾਵੇ, ਲੋਕੀ ਉਹਨੂੰ ਕਈ ਵਾਰ ਗਲਤ ਲੈ ਲੈਂਦੇ ਆ। ਇਸ ਕਰਕੇ ਇਸ ਵਿਸ਼ੇ ਤੇ ਡਰਦਾ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਕਿ ਮੇਰੇ ਪਿੱਛੇ ਲੋਕ ਨਾ ਪੈ ਜਾਣ, ਪਰ ਜਿਹੜੀ ਸੱਚੀ ਗੱਲ ਹੈ, ਸਹੀ ਗੱਲ, ਉਹ ਕਰਨੀ ਪੈਣੀ ਆ। ਜੇਕਰ ਤੁਸੀਂ ਇਸੇ ਤਰੀਕੇ ਨਾਲ ਲਗਾਤਾਰ ਧਰਨੇ ਮੁਜ਼ਾਹਰਿਆਂ ਦਾ ਇਹ ਦੌਰ ਦੌਰਾ ਚੱਲਦਾ ਰਿਹਾ ਤੇ ਬਾਕੀ ਜਿਹੜੇ ਪੰਜਾਬ ਦੇ ਵਰਗ ਨੇ, ਉਹਨਾਂ ਨੇ ਤੁਹਾਡੇ ਤੋਂ, ਜਿਹੜਾ ਕਿਸਾਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਉਹਨਾਂ ਨੇ ਤੁਹਾਡੇ ਤੋਂ ਐਂਡ ਆਫ ਦਾ ਡੇ ਉਹਨਾਂ ਨੇ ਅੱਡ ਹੋਣਾ ਸ਼ੁਰੂ ਹੋ ਜਾਣਾ ਤੇ ਹੌਲੀ ਹੌਲੀ, ਪਹਿਲਾਂ ਅੱਡ ਤਾਂ ਇੱਕ ਤਰੀਕੇ ਨਾਲ ਹੋ ਹੀ ਚੁੱਕੇ ਨੇ, ਹੌਲੀ ਹੌਲੀ ਉਹਨਾਂ ਨੇ ਤੁਹਾਡੇ ਖਿਲਾਫ ਵੀ ਬੋਲਣਾ ਸ਼ੁਰੂ ਕਰ ਦੇਣਾ। ਤੇ ਹੁਣ ਇਹ ਸਾਰੀਆਂ ਮੰਗਾਂ ਕੀ ਆ? ਮੰਗਾਂ ਇਹ ਨੇ ਕਿ ਜਿਹੜਾ ਉਹ ਸਾਰੀਆਂ ਕੇਂਦਰ ਦੇ ਨਾਲ ਜੁੜੀਆਂ ਹੋਈਆਂ ਨੇ। ਪੰਜਾਬ ਸਰਕਾਰ ਨੂੰ ਪੁੱਛੋ, ਉਹ ਕਹਿ ਦਿੰਦੇ ਆ ਜੀ ਸਾਡਾ ਤਾਂ ਲੈਣਾ ਦੇਣਾ ਕੋਈ ਨਹੀਂ, ਕੇਂਦਰ ਵਾਲੇ ਇਹਨਾਂ ਦੀਆਂ ਮੰਗਾਂ ਹੱਲ ਕਰਨ ਤੇ ਇਹ ਉੱਥੋਂ ਉੱਠਣ। ਹੁਣ ਉਹ ਫਿਰ ਉਹੀ ਗੱਲ ਆ ਗਈ ਕਿ ਹਰਿਆਣਾ ਉਹਨਾਂ ਦਾ ਬਫਰ ਜ਼ੋਨ ਹੋ ਗਿਆ, ਉਹ ਦਿੱਲੀ 'ਚ ਆਰਾਮ ਨਾਲ ਬੈਠੇ ਨੇ। ਇੱਧਰਲੇ ਪਾਸੇ ਸਾਡੇ ਜਿਹੜਾ ਬਾਰਡਰ ਆ, ਸਾਡਾ ਮੁੱਖ ਮੰਤਰੀ ਖੁਦ ਇਹ ਗੱਲ ਕਹਿੰਦਾ ਕਿ ਉਨੀਆਂ ਤਾਰਾਂ ਬਾਘੇ ਵਾਲੇ ਪਾਸੇ ਨਹੀਂ ਜਿੰਨੀਆਂ ਤਾਰਾਂ ਤੇ ਜਿੰਨੇ ਖੱਡੇ ਇਹਨਾਂ ਨੇ ਹਰਿਆਣੇ ਵਾਲੇ ਪਾਸੇ ਪਾਤੇ ਆ, ਸ਼ੰਭੂ ਵਾਲੇ ਪਾਸੇ ਪਾਤੇ ਆ। So what does that mean? ਕਿ ਪੰਜਾਬ ਇੱਕ ਛੋਟੇ ਜਿਹਾ ਜਿਹੜਾ ਭੂਗੋਲ ਦੇ ਉੱਤੇ ਬਸ ਉੱਥੇ ਇਕੱਠਾ ਹੋ ਗਿਆ। ਉੱਥੇ ਉਹ ਕਹਿੰਦੇ ਆ ਕਿ ਤੁਸੀਂ ਆਪਸ 'ਚ ਲੜੀ ਜਾਓ, ਇੱਕ ਦੂਜੇ ਦਾ, ਇੱਕ ਪੰਜਾਬੀ ਦਾ ਹੀ ਗਲਮਾ ਆ, ਦੂਸਰੇ ਪੰਜਾਬੀ ਨੇ ਫੜਿਆ ਹੋਇਆ ਤੇ ਉਹ ਉਹਨੂੰ ਕਹਿ ਰਿਹਾ ਕਿ ਆਹ ਆਹ ਮੇਰਾ ਮੰਗ ਮੰਨਣੀ ਚਾਹੀਦੀ ਆ, ਤੇ ਉਹ ਕਹਿ ਰਿਹਾ ਕਿ ਭਾਈ ਮੇਰੇ ਤਾਂ ਇਹ ਹੱਥ ਵੱਸ ਹੀ ਨਹੀਂ, ਤੇ ਸੱਚੀ ਗੱਲ ਹੈ ਉਹਦੇ ਹੱਥ ਵੱਸ ਹੈ ਵੀ ਨਹੀਂ। ਇਹ ਹੁਣ ਕੇਂਦਰ ਸਰਕਾਰ ਤੱਕ ਇਹ ਗੱਲਾਂ ਲੈ ਕੇ ਜਾਣੀਆਂ ਚਾਹੀਦੀਆਂ ਕਿ ਜੇਕਰ ਤੁਸੀਂ ਸਾਡਾ ਇਹ ਮਸਲਾ ਨਹੀਂ ਹੱਲ ਕਰ ਸਕਦੇ, ਜੇਕਰ ਤੁਸੀਂ ਤਾਂ ਐਟਲੀਸਟ ਕਹੋ ਤਾਂ ਸਹੀ ਨਾ, ਇਹਦੇ ਤੇ ਗੱਲ ਤਾਂ ਸ਼ੁਰੂ ਕਰੋ ਯਾਰ, ਡਾਇਲੋਗ ਤਾਂ ਤੁਸੀਂ ਕਰਨਾ ਸ਼ੁਰੂ ਕਰੋ। ਦੁਨੀਆ ਦੇ ਵਿੱਚ ਫਿਰ ਉਹੀ ਗੱਲ ਆ ਕਿ ਦੇਖੋ, ਸਭ ਤੋਂ ਜ਼ਰੂਰੀ ਚੀਜ਼ ਕੀ ਆ ਤੁਹਾਡੇ ਲਈ? ਖਾਣਾ ਦਾਣਾ। ਤੇ ਖਾਣੇ ਦਾਣੇ ਲਈ ਤੁਹਾਨੂੰ ਇੰਨੇ ਧਰਨੇ ਦੇਣੇ ਪੈਣ ਕਿ ਸਾਨੂੰ ਉਹਦਾ ਪੂਰਾ ਮੁੱਲ ਮਿਲੇ, ਉਹਨਾਂ ਫਸਲਾਂ ਦਾ ਪੂਰਾ ਮੁੱਲ ਮਿਲੇ। ਨਹੀਂ ਤਾਂ ਫਿਰ ਖੋਲ੍ਹ ਦੇਣ ਨਾ ਇੱਧਰਲਾ ਜਿਹੜਾ ਵਾਹਗਾ ਬਾਰਡਰ ਆ, ਉਹ ਉੱਧਰ ਨੂੰ ਜਾ ਲੈਣ ਦੇਣ, ਲੋਕਾਂ ਨੂੰ ਵੇਚ ਲੈਣ ਦੇਣ ਇੱਕ ਵਾਰੀ। ਜੇਕਰ ਉੱਧਰੋਂ ਮੁੰਬਈ ਤੋਂ ਗੁਜਰਾਤ ਦੇ ਜਿਹੜੀਆਂ ਬਾਰਡਰਸ ਤੋਂ ਜਾਂ ਜਿਹੜੇ ਸਮੁੰਦਰ ਆ, ਜੇਕਰ ਉਹਨਾਂ ਤੋਂ ਤੁਸੀਂ ਵਪਾਰ ਪਾਕਿਸਤਾਨ ਦੇ ਨਾਲ ਕਰ ਸਕਦੇ ਹੋ ਤਾਂ ਕੀ ਪ੍ਰੋਬਲਮ ਹੈ? ਪੰਜਾਬ ਨੂੰ ਸੜਕੀ ਰਾਸਤੇ ਵਪਾਰ ਕਰ ਲੈਣ ਦਿਓ ਤਾਂ ਪਾਕਿਸਤਾਨ ਦੇ ਨਾਲ। ਤੇ ਜੇਕਰ ਇਹਦੇ ਵਿੱਚ ਨੁਕਸਾਨ ਹੋ ਜਾਊਗਾ ਤੇ ਤੁਸੀਂ ਕਹਿ ਦਿਓ ਵੀ ਭਾਈ ਪੰਜਾਬੀਆਂ ਦੀ ਆਪਣੀ ਇਹਨਾਂ ਦੀ ਪ੍ਰੋਬਲਮ ਹੈ ਤਾਂ ਇਹਨਾਂ ਨੇ ਇਹਨਾਂ ਨੂੰ ਨੁਕਸਾਨ ਕਰ ਲਿਆ ਤਾਂ ਕਰ ਲੈਣ। ਪਰ ਨਾ ਤਾਂ ਤੁਸੀਂ ਉੱਧਰਲੇ ਪਾਸੇ ਕੁਝ ਕਰਦੇ ਹੋ, ਉੱਥੇ ਵਿਦੇਸ਼ ਨੀਤੀ ਆ ਜਾਂਦੀ ਆ, ਫੋਰਨ ਪਾਲਿਸੀ ਸੈਂਟਰ ਦਾ ਮਾਮਲਾ ਹੈ ਤੇ ਚਲੋ ਠੀਕ ਹੈ, ਉੱਧਰ ਤਾਂ ਮੂੰਹ ਬੰਦ ਹੀ ਰੱਖੋ, ਉੱਧਰ ਤੁਸੀਂ ਗੱਲ ਕਰਨ ਨਹੀਂ ਦੇਣੀ। ਤੇ ਜੇਕਰ ਉੱਦਾਂ ਕੋਈ ਮੰਗ ਆ, ਉਹਦੇ ਤੇ ਤੁਸੀਂ ਗੱਲ ਕਰਨ ਨੂੰ ਵੀ ਤਿਆਰ ਨਹੀਂ। ਅੱਜ ਹੁਣ ਅਸੀਂ ਉੱਥੇ ਬੇਸ਼ੱਕ ਜਿੰਨਾ ਮਰਜ਼ੀ ਰੌਲਾ ਪਾਈ ਜਾਈਏ ਕਿ ਪੰਜਾਬ ਬੰਦ ਸਫਲ ਹੋ ਗਿਆ, ਸਫਲ ਕਿੱਦਾਂ ਹੋ ਗਿਆ ਜੀ? ਕਿੱਦਾਂ ਸਫਲ ਹੋ ਗਿਆ? ਇਹਦੇ ਨਾਲ ਕੀ ਹਾਸਲ ਕੀਤਾ ਅੱਜ jagjit singh dallewal ਨੂੰ, sarwan singh pandher ਨੂੰ ਜਾਂ ਪ੍ਰੋਟੈਸਟ ਕਰ ਰਹੀਆਂ ਧਿਰਾਂ ਨੂੰ ਅੱਜ ਦੇ ਪੰਜਾਬ ਬੰਦ ਦੇ ਨਾਲ ਕੀ ਹਾਸਲ ਹੋਇਆ? ਮੇਰੇ ਹਿਸਾਬ ਨਾਲ ਤਾਂ ਉਹਨਾਂ ਨੇ ਘੱਟੋ ਘੱਟ ਲੋਕਾਂ ਦੀ ਮੁਖਾਲਫਤ ਜ਼ਿਆਦਾ ਖੱਟ ਲਈ ਆ। ਕੁਝ ਕੁ ਲੋਕ ਜਿਹੜੇ ਹੋਰ ਉਹਨਾਂ ਦੇ ਖਿਲਾਫ ਹੋ ਗਏ ਹੋਣੇ ਆ, ਜਿਹਨਾਂ ਨੂੰ ਕੋਈ ਰਾਹ 'ਚ ਜਾਂਦਿਆਂ ਨੂੰ ਅੱਜ ਸਮੱਸਿਆ ਆਈ ਹੋਣੀ ਆ। ਸੋ ਇਹਦੇ ਤੇ ਬੜਾ ਹੀ ਬੈਠ ਕੇ ਇੱਕ ਵਿਚਾਰ ਚਰਚਾ ਦੀ ਜ਼ਰੂਰਤ ਹੈ, ਜਿਹਦੇ ਵਿੱਚ ਸਾਰੀਆਂ ਪ੍ਰੋਟੈਸਟ ਕਰ ਰਹੀਆਂ ਧਿਰਾਂ ਨੂੰ ਵੀ, ਬਾਕੀ ਕਿਸਾਨੀ ਧਿਰਾਂ ਜਾਂ ਜਿਹੜਾ ਸਾਡੀ ਲੀਡਰਸ਼ਿਪ ਆ ਇੱਕ ਪੰਜਾਬ ਐਕਚੁਅਲੀ ਉਹੀ ਗੱਲ ਜਿਹੜੀ ਆਉਂਦੀ ਆ ਜੀ ਵਾਰ-ਵਾਰ, ਸ਼ਾਹ ਮੁਹੰਮਦਾ, ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅਸੀਂ ਬਹੁਤ ਵੱਡੇ ਵੱਡੇ ਮਸਲੇ, ਬਹੁਤ ਵੱਡੇ ਵੱਡੇ ਮੋਰਚੇ ਲਾਉਂਦੇ ਆ, ਪਰ ਇੱਕ ਚੰਗੀ ਲੀਡਰਸ਼ਿਪ ਦੀ ਜਿਹੜੀ ਆ ਅਣਹੋਂਦ ਕਰਕੇ, ਚੰਗੇ ਲੀਡਰ ਦੀ ਅਣਹੋਂਦ ਕਰਕੇ ਅਸੀਂ ਹਰੇਕ ਵਾਰ ਹਾਰ ਜਾਂਦੇ ਹਾਂ। ਅੱਜ ਕੋਈ ਪੰਜਾਬ ਦਾ ਚੰਗਾ ਸੂਝਵਾਨ ਬੰਦਾ ਮੁੱਖ ਮੰਤਰੀ ਹੁੰਦਾ ਤੇ ਇਸ ਸਿਚੁਏਸ਼ਨ ਨੂੰ ਕਿੱਦਾਂ ਹੱਲ ਕਰਨਾ, ਕੋਈ ਸਾਡੇ ਸਾਹਮਣੇ ਆ ਕੇ ਕੋਈ ਪੰਜਾਬ ਦੇ ਨਾਲ ਗੱਲ ਕਰਦਾ, ਪੰਜਾਬ ਦੇ ਲੋਕਾਂ ਦੇ ਨਾਲ ਗੱਲ ਕਰਦਾ ਤੇ ਸ਼ਾਇਦ ਸਾਨੂੰ ਪਤਾ ਹੁੰਦਾ। ਇਹ ਗੱਲਾਂ ਠੀਕ ਆ, ਆਮ ਆਦਮੀ ਪਾਰਟੀ ਵਾਲੇ ਕਹੀ ਜਾਣਗੇ ਜੀ ਬੀਜੇਪੀ ਦੀ ਪ੍ਰੋਬਲਮ ਆ, ਪਰ ਇਹ ਪ੍ਰੋਬਲਮ ਪੰਜਾਬ ਦੀ ਆ, ਪੰਜਾਬ ਦੇ ਲੋਕਾਂ ਦੀ ਆ, ਪੰਜਾਬ ਦੀ ਲੀਡਰਸ਼ਿਪ ਦੀ ਆ। ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਇਹ ਜਿਹੜਾ ਸੋਚਣਾ ਦੇਖਣਾ ਚਾਹੀਦਾ ਕਿ ਜਿੱਦਾਂ ਮੈਂ ਪਹਿਲਾਂ ਬੀਜੇਪੀ ਦੀ ਉਦਾਹਰਨ ਦਿੱਤੀ, ਹਰਿਆਣੇ ਵਾਲੀ ਤਰਜ਼ ਤੇ ਆ ਕੇ ਉਹ ਕੁਛ ਨਾ ਕੁਛ ਪਲਾਨ ਉਹਨਾਂ ਦਾ ਹੈਗਾ। ਇਹ ਗੱਲ ਐਵੇਂ ਨਹੀਂ ਆ ਗਈ ਕਿਤੇ ਕਿ ਪੰਜਾਬ ਨੂੰ ਜੋਗੀ ਵਰਗਾ ਸੀਐਮ ਚਾਹੀਦਾ, ਇਹ ਐਵੇਂ ਨਹੀਂ ਆ ਗਈ ਗੱਲ ਕਿਤੇ। ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਨਾ ਕੋਈ ਜਿਹੜੀ ਆ ਯੋਜਨਾ ਉਹ ਹੈਗੀ ਆ। ਇਹਦੇ ਲਈ ਚੰਗੀ ਗੱਲ ਇਹ ਆ ਕਿ ਅਸੀਂ ਬੈਠ ਕੇ ਹੁਣੇ ਹੀ ਇਹਨਾਂ ਮਸਲਿਆਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਹੱਲ ਕਰਨ ਵੱਲ ਨੂੰ ਤੁਰ ਪਈਏ, otherwise we going to be in a very big trouble. ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਤੁਸੀਂ ਆਪਣੇ ਵਿਚਾਰ ਇਸ ਮਸਲੇ ਦੇ ਉੱਤੇ ਜ਼ਰੂਰ ਰੱਖਿਓ ਕਿ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਕਿਉਂਕਿ ਸਾਨੂੰ ਸਾਰਿਆਂ ਨੂੰ ਜੁੜਨਾ ਪੈਣਾ ਜੀ ਇਸ ਮਸਲੇ ਦੇ ਉੱਤੇ। ਅੱਜ ਦਾ ਪੰਜਾਬ ਬੰਦ ਬੇਸ਼ੱਕ ਪੇਪਰਾਂ ਦੇ ਵਿੱਚ ਕੋਈ ਸਫਲ ਲਿਖੀ ਜਾਈਏ, ਜੋ ਮਰਜ਼ੀ ਕਰੇ ਜਾਈਏ, ਪਰ ਅਸਲ ਦੇ ਵਿੱਚ ਪੰਜਾਬ ਹਾਰ ਰਿਹਾ, ਪੰਜਾਬ ਦੀ ਆਰਥਿਕਤਾ, ਪੰਜਾਬ ਦੇ ਲੋਕ ਹਾਰ ਰਹੇ ਨੇ ਤੇ ਉਹਨੂੰ ਹਾਰ ਨੂੰ ਅਸੀਂ ਜਿੱਤ ਦੇ ਵਿੱਚ ਕਿੱਦਾਂ ਬਦਲਣਾ, ਉਹਦੇ ਲਈ ਸਾਨੂੰ ਸਾਰਿਆਂ ਨੂੰ ਇੱਕ ਦੂਸਰੇ ਦੇ ਨਾਲ ਵਿਚਾਰ ਚਰਚਾ ਦੀ, ਡਿਬੇਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਤੁਹਾਡੇ ਕਮੈਂਟਸ ਦਾ ਇੰਤਜ਼ਾਰ ਰਹੇਗਾ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।